ਸੋ ਵੀਰੋ, ਦਿਲਾਂ ਤੇ ਰਾਜ ਕਰਨਾ ਬਹੁਤ ਵੱਡੀ ਗੱਲ ਹੈ। ਤੁਸੀਂ ਸਾਨੂੰ ਦਿਲਾਂ 'ਚ ਜਗ੍ਹਾ ਦਿੱਤੀ ਹੈ, ਇਹ ਤੋਂ ਵੱਡਾ ਕੋਈ ਖਜ਼ਾਨਾ ਨਹੀਂ। ਪੈਸੇ ਕਮਾਉਣ ਨਹੀਂ ਆਏ, ਮੇਰੀ ਤਾਂ ਤਲਾਸ਼ੀ ਲੈ ਲਓ, ਜੇ 100 ਰੁਪਏ ਨਿਕਲਿਆ 50-50 ਕਰ ਲਾਂਗੇ। ਉਹ ਨਵਜੋਤ ਸਿੰਘ ਸਿੱਧੂ ਆ ਗਿਆ, ਕਹਿੰਦਾ ਮੈਂ ਪੰਜਾਬ ਬਚਾਊਂਗਾ ਹੁਣ। ਲੈ ਸਿੱਧੂ ਸਾਹਿਬ, ਤੁਹਾਡੀ ਰਿਸਪੈਕਟ ਕਰਦੇ ਹਾਂ, ਬਹੁਤ ਵੱਡੇ ਪਲੇਅਰ ਰਹੇ ਹੋ ਤੁਸੀਂ, ਕਮੈਂਟਰੀ ਕਰਦੇ ਹੋ, ਲਾਫਟਰ ਚੈਲੰਜ ਵੀ ਚੰਗਾ ਵਧੀਆ ਹੱਸਦੇ ਹੋ। ਕਈ ਵਾਰ ਤਾਂ ਐਂ ਮੈਨੂੰ ਵੀ ਜਦੋਂ ਅਸੀਂ ਲਾਫਟਰ ਚੈਲੰਜ ਕੰਮ ਕਰਦੇ, ਸਾਨੂੰ ਵੀ ਐਂ ਲੱਗਦਾ ਸੀ ਵੀ ਅਸੀਂ ਇਹੋ ਜਿਹੀ ਗੱਲ ਕਿਹੜੀ ਕਹਿਤੀ ਜੇ ਹੱਸਣੋਂ ਨਹੀਂ ਹਟਦੇ, ਸੈੱਲ ਕੱਢੋ। ਸਿੱਧੂ ਸਾਹਿਬ, ਇੱਕ ਗੱਲ ਦਾ ਮੈਂ ਜਵਾਬ ਮੰਗੂਗਾ ਤੁਹਾਡੇ ਤੋਂ। ਤੁਸੀਂ ਕਹਿੰਦੇ ਹੋ ਪੰਜਾਬ ਬਚਾਉਣਾ ਹੁਣ ਮੈਂ ਕਾਂਗਰਸ ਜਾ ਕੇ। ਜਿਸ ਵੇਲੇ ਪੰਜਾਬ ਦੇ ਕਿਸਾਨ ਆਤਮ ਹੱਤਿਆ ਕਰ ਰਹੇ ਸੀ, ਨੌਜਵਾਨ ਆਪਣੇ ਆਪ ਨੂੰ ਅੱਗਾਂ ਲਾ ਕੇ ਮਰ ਰਹੇ ਸੀ, ਲੋਕ ਆਪਣੇ ਬੱਚਿਆਂ ਨੂੰ ਨਹਿਰਾਂ 'ਚ ਸੁੱਟ ਕੇ ਆਪ ਛਾਲਾਂ ਮਾਰ ਰਹੇ ਸੀ, ਪੰਜਾਬ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲ ਰਹੀਆਂ ਸੀ, ਡਾਂਗਾਂ ਪੈ ਰਹੀਆਂ ਸੀ, ਉਸ ਵੇਲੇ ਤੁਸੀਂ ਕੀ ਕਰ ਰਹੇ ਸੀ? ਕਾਮੇਡੀ ਸ਼ੋਅ ਦੇ ਵਿੱਚ ਕਹੀ ਜਾਂਦੇ ਸੀ ਠੋਕੋ ਤਾਲੀ। ਲੈ, ਇਹ ਤਾਲੀ ਠੋਕਣ ਵਾਲੇ ਕੰਮ ਹੈ? ਹਾਂ, ਚੱਕ ਦੇ ਫੱਟੇ, ਨੱਪ ਦੇ ਕਿੱਲੀ, ਸੁਬਾਹ ਜਲੰਧਰ, ਸ਼ਾਮ ਨੂੰ ਦਿੱਲੀ। ਹੁਣ ਤੁਸੀਂ ਨਾ ਜਲੰਧਰ ਦੇ ਹੋ, ਨਾ ਦਿੱਲੀ ਦੇ ਹੋ, ਨਾ ਅੰਮ੍ਰਿਤਸਰ ਦੇ ਹੋ, ਕਿਤੋਂ ਨਹੀਂ ਗਏ ਹੁਣ। ਤੁਸੀਂ ਤਾਂ ਕਹਿੰਦੇ ਸੀ ਕਾਂਗਰਸ ਮੁੰਨੀ ਕੀ ਤਰ੍ਹਾਂ ਬਦਨਾਮ ਹੈ, ਤੇ ਫਿਰ ਹੁਣ ਚਲੋ ਹੈਪੀ ਮੁੰਨੀ। ਤੁਸੀਂ ਕਹਿੰਦੇ ਸੀ ਰਾਹੁਲ ਗਾਂਧੀ ਪੱਪੂ ਹੈ, ਹੈਪੀ ਪੱਪੂ। ਕੋਈ ਗੱਲ ਹੈ? ਉਸੇ ਨੂੰ ਨਿੰਦੀ ਜਾਂਦੇ ਹੋ, ਉਸੇ ਦੇ ਬਾਅਦ ਗੁਣ ਗਾਈ ਜਾਂਦੇ ਹੋ। ਕਿਸੇ ਇੱਕ ਜਗ੍ਹਾ ਤੇ ਖੜੋ ਜਨਾਬ ਜੀ, ਇੱਕ ਜਗ੍ਹਾ ਤੇ ਖੜੋ। ਆ ਹੁਣ ਆਉਣਗੇ ਆ 10-15 ਦਿਨ ਸਿੱਧੂ ਦੇ ਬਿਆਨ ਖਟਾਕ ਬਾ ਠੋਕੋ ਤਾਲੀ ਏਦਾਂ ਆਉਣਗੇ। ਉਹ ਗੁਰੂ ਲੈ, ਮੈਂ ਵੀ ਉਹੀ ਕੰਮ ਕਰਦਾ ਸੀ, ਮੈਂ ਵੀ ਹਸਾਉਣ ਦਾ ਕੰਮ ਕਰਦਾ ਸੀ, ਉਹ ਹੱਸਣ ਦਾ ਸੇਮ ਪ੍ਰੋਫੈਸ਼ਨ ਸੀ। ਮੈਨੂੰ ਹਸਾਉਣ ਦੇ ਪੈਸੇ ਮਿਲਦੇ ਸੀ, ਉਹਨਾਂ ਨੂੰ ਹੱਸਣ ਦੇ ਮਿਲਦੇ ਸੀ। ਮੈਂ ਇਹ ਕੰਮ ਕਦੋਂ ਦਾ ਛੱਡ ਰੱਖਿਆ ਪੰਜਾਬ ਵਾਸਤੇ, ਤੁਸੀਂ ਕਿਉਂ ਨਹੀਂ ਛੱਡਿਆ ਫਿਰ? ਖਾਤੇ ਚੈੱਕ ਕਰਾਓ ਇਹਨਾਂ ਦੇ, ਕਦੋਂ ਆਏ ਨੇ ਇਹਨਾਂ ਦੇ ਪੈਸੇ। ਮੇਰਾ ਖਾਤਾ ਲੈ ਲਿਓ। ਪੰਜਾਬ ਭਵਨ ਦੇ ਪੈਸੇ ਦੇਣੇ ਸੀ, ਹੁਣ ਐਨਓਸੀ ਲੈਣੀ ਸੀ ਆ ਵੋਟਾਂ ਦੇ ਕਾਗਜ਼ ਭਰਨ ਵਾਸਤੇ 75,000 ਦਾ ਚੈੱਕ ਕੱਟਤਾ। ਕੋਈ ਕਮਰਾ ਮਿਲਿਆ ਹੋਇਆ ਸੀ ਸਾਨੂੰ ਇੱਕ, ਬਾਅਦ ਚ ਪਤਾ ਲੱਗਿਆ ਚੈੱਕ ਬਾਉਂਸ ਹੋ ਗਿਆ, ਉਹ 60,000 ਹੀ ਸੀ ਉਹ ਚ। ਆਹ ਹਾਲਾਤ ਨੇ ਇਹਨਾਂ ਦੇ, ਕਰੋੜਾਂ ਰੁਪਈਆਂ ਦੇ ਘਰ, ਕਰੋੜਾਂ ਰੁਪਈਆਂ ਦੀਆਂ ਗੱਡੀਆਂ। ਹੁਣ ਕਹਿੰਦੇ ਪੰਜਾਬ ਬਚਾਉਣਾ, ਬਚਾਓ ਪੰਜਾਬ। ਪੰਜਾਬ ਦੇ ਲੋਕ ਸਭ ਜਾਣਦੇ ਨੇ ਕੌਣ ਪੰਜਾਬ ਬਚਾਉਣ ਵਾਸਤੇ ਹੈ, ਕੌਣ ਆਪਣੀਆਂ ਕੁਰਸੀਆਂ ਵਾਸਤੇ ਹੈ। ਸਭ ਜਾਣਦੇ ਹੋ ਤੁਸੀਂ, ਪਬਲਿਕ ਹੈ, ਸਭ ਜਾਣਦੀ ਹੈ।